ਸਾਡੇ ਪੰਜਾਬੀ ਦੇ ਵਿੱਚ ਇੱਕ ਗੀਤ ਆਇਆ ਸੀਗਾ ਕਿ ਤੇਰਾ ਲਾਰਾ ਵੇ ਸ਼ਰਾਬੀਆਂ ਦੇ ਗੱਪ ਵਰਗਾ। ਤੇ ਚੋਣਾਂ ਤੋਂ ਪਹਿਲਾਂ ਜਿਸ ਤਰੀਕੇ ਦੇ ਨਾਲ ਇੱਕ ਸ਼ਰਾਬੀ ਬੰਦਾ ਸ਼ਾਮ ਜੇ ਨੂੰ ਪੈਗ ਲਾ ਕੇ ਕਹਿੰਦਾ ਹੁੰਦਾ, ਮੈਂ ਉਹ ਕਰ ਦੂੰ, ਮੈਂ ਉਹ ਕਰ ਦੂੰ, ਮੈਂ ਫਲਾਨਾ ਕਰ ਦੂੰ, ਢਿਉਂਕਾ ਕਰ ਦੂੰ, ਪਰ ਸੁਬਾਹ ਉੱਠਣ ਸਾਰ ਉਹ ਸਾਰੇ ਦੇ ਸਾਰੇ ਮਨਸੂਬੇ ਆ ਜਿਹੜੇ ਉਹ ਹਵਾ ਦੇ ਵਿੱਚ ਅੱਕ ਦੇ ਫੰਬੂਆਂ ਦੇ ਵਾਂਗ ਆ ਜਿਹੜੇ ਉਹ ਉੱਡ ਜਾਂਦੇ ਹੈਗੇ ਆ। ਇਸੇ ਤਰੀਕੇ ਦੇ ਨਾਲ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਜਿੰਨੀਆਂ ਵੀ ਪਾਰਟੀਆਂ ਸਾਡੇ ਨਾਲ ਵਾਅਦੇ ਕਰਦੀਆਂ ਹੈਗੀਆਂ, ਉਹ ਕਹਿਣ ਨੂੰ ਤਾਂ ਬਹੁਤ ਕੁਝ ਕਹਿੰਦੀਆਂ ਹੁੰਦੀਆਂ, ਪਰ ਜਦੋਂ ਹੀ ਜਿੱਤ ਜਾਂਦੀਆਂ ਹੈਗੀਆਂ, ਜਿੱਤਣ ਤੋਂ ਬਾਅਦ ਸਾਰੀਆਂ ਪਾਰਟੀਆਂ ਦੇ ਜਿਹੜੇ ਵਾਅਦੇ ਹੈਗੇ ਆ ਉਹ ਵੀ ਅੱਕ ਦੇ ਪੰਬੂਆਂ ਦੇ ਵਾਂਗ ਆ ਜਿਹੜੇ ਉਹ ਉੱਡ ਜਾਂਦੇ ਹੈਗੇ ਆ। ਆਮ ਆਦਮੀ ਪਾਰਟੀ ਨੇ ਵੀ ਦੋ ਵਿਸ਼ੇਸ਼ ਮੁੱਦਿਆਂ ਨੂੰ ਲੈ ਕੇ ਆ ਜਿਹੜਾ ਪ੍ਰਚਾਰ ਕੀਤਾ ਸੀਗਾ ਤੇ ਪ੍ਰਸਾਰ ਵੀ ਕੀਤਾ, ਕਾਫੀ ਕੁਝ ਕੀਤਾ ਹੈਗਾ। ਚਲੋ ਬਾਹਲੀ ਗੱਲ ਆਪਾਂ ਵਧਾਉਂਦੇ ਨਹੀਂਗੇ। ਤੇ ਆਮ ਆਦਮੀ ਪਾਰਟੀ ਇਹ ਕਹਿੰਦੀ ਸੀ ਕਿ ਸਾਡਾ ਮੁੱਖ ਤੌਰ ਦੇ ਉੱਤੇ ਫੋਕਸ ਸਿੱਖਿਆ ਤੇ ਸਿਹਤ ਦੇ ਉੱਤੇ ਰਹੂਗਾ, ਪਰ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਆਮ ਆਦਮੀ ਪਾਰਟੀ ਆਪਣੇ ਦੋ ਸਾਲਾਂ ਦਾ ਕਾਰਜਕਾਲ ਆ ਜਿਹੜੀ ਉਹ ਪੂਰਾ ਕਰਨ ਜਾ ਰਹੀ ਹੈਗੀ ਆ, ਤੇ ਲੋਕ ਸਭਾ ਦੇ ਇਲੈਕਸ਼ਨ ਦੇ ਵਿੱਚ ਵੀ ਕੇਜਰੀਵਾਲ ਨੂੰ ਆਏਂ ਆ ਵੀ ਕੁਛ ਕੁ ਚਾਰ ਕੁ ਸੀਟਾਂ ਜਿਹੜੀਆਂ ਹੋਰ ਆਮ ਆਦਮੀ ਪਾਰਟੀ ਵਾਸਤੇ ਆ ਜਾਣ, ਇਸ ਕਰਕੇ ਉਹ ਵਾਰੀ-ਵਾਰੀ ਪੰਜਾਬ ਦੇ ਵਿੱਚ ਚੋਣਾਂ ਦੀ ਰਿਹਰਸਲ ਕਰਨ ਜਿਹੜੇ ਉਹ ਆਉਂਦੇ ਰਹਿੰਦੇ ਹੈਗੇ ਆ। ਤੇ ਤੁਹਾਨੂੰ ਦੱਸ ਦਈਏ ਕਿ ਸਿਹਤ ਤੇ ਸਿੱਖਿਆ ਨੂੰ ਲੈ ਕੇ ਆ ਜਿਹੜਾ ਇਸ ਸਰਕਾਰ ਨੇ ਹਾਲ ਤੀਕ ਕੱਖ ਵੀ ਨਹੀਂ ਕੀਤਾ ਗਾ। ਬਿਨਾਂ ਇੱਕ ਸ਼ੋਸ਼ੇਬਾਜ਼ੀ ਕਰਨ ਤੋਂ ਬਿਨਾਂ ਜਿਹੜਾ ਮੁਹੱਲਾ ਕਲੀਨਿਕ ਵਾਲਾ ਸਿਸਟਮ ਜਿਹਾ ਇਹ ਲੈ ਕੇ ਆਏ ਸੀਗੇ, ਉਹਦੇ ਵਿੱਚ ਵੀ ਹੁਣ ਕੇਜਰੀਵਾਲ ਦੇ ਉੱਤੇ ਆ ਜਿਹੜੀ ਗਾਜ ਡਿੱਗੀ ਹੋਈ ਆ। ਤੇ ਪੰਜਾਬ ਦੇ ਵਿੱਚ ਵੀ ਆ ਜਿਹੜਾ ਸਿਹਤ ਤੇ ਸਿੱਖਿਆ ਦੇ ਮਾਮਲੇ ਦੇ ਜੋ ਬੇਰੁਜ਼ਗਾਰ ਆ ਉਹ ਇਕੱਤਰਿਤ ਹੋ ਰਹੇ ਹੈਗੇ। ਪਿਛਲੇ ਦਿਨੀਂ ਬੀਐਡ ਟੈਟ ਪਾਸ ਤੇ ਆਰਟ ਐਂਡ ਕਰਾਫਟ, ਇਸ ਤੋਂ ਇਲਾਵਾ ਸਿਹਤ ਖੇਤਰ ਦੇ ਨਾਲ ਜੁੜੇ ਹੋਏ ਮਲਟੀਪਰਪਜ਼ ਹੈਲਥ ਵਰਕਰ, ਇਹਨਾਂ ਬੇਰੁਜ਼ਗਾਰਾਂ ਨੇ ਇਕੱਤਰ ਹੋ ਕੇ ਇੱਕ ਮੋਰਚੇ ਦਾ ਜਿਹੜਾ ਗਠਨ ਕੀਤਾ ਹੈਗਾ। ਪਿਛਲੇ ਸਮੇਂ ਦੇ ਦੌਰਾਨ ਵੀ ਆ ਜਿਹੜਾ ਇਹ ਮੋਰਚਾ ਜਿਹੜਾ ਉਹ ਕੰਮ ਕਰਦਾ ਰਿਹਾ। ਜਦੋਂ ਕੀ ਨਾਂ ਲੈਂਦੇ ਆ ਕਾਂਗਰਸ ਦੇ ਵਿਜੇਂਦਰ ਸਿੰਗਲਾ, ਜਿਹਨੂੰ ਗਲ ਮੰਤਰੀ ਕਿਹਾ ਜਾਂਦਾ ਸੀਗਾ, ਉਸ ਦੇ ਬਾਰ ਅੱਗੇ ਵੀ ਇਹਨਾਂ ਵੱਲੋਂ ਸਾਂਝਾ ਮੋਰਚਾ ਬਣਾ ਕੇ ਆ ਜਿਹੜਾ ਪੱਕਾ ਧਰਨਾ ਲਾਇਆ ਗਿਆ ਸੀਗਾ। ਤੇ ਹੁਣ ਦੁਬਾਰਾ ਤੋਂ ਫੇਰ ਇਹਨਾਂ ਸਾਰੇ ਬੇਰੁਜ਼ਗਾਰਾਂ ਨੇ ਇਕੱਠੇ ਹੋ ਕੇ, ਕਿਉਂਕਿ ਕਾਂਗਰਸ ਤੋਂ ਅੱਕੇ ਸੀਗੇ ਇਹ ਬੇਰੁਜ਼ਗਾਰ, ਇਸੇ ਕਰਕੇ ਇਹਨਾਂ ਨੇ ਸੋਚਿਆ ਕਿ ਦਵਾ ਦਵ ਝਾੜੂ ਵਾਲਾ ਬਟਨ ਆ ਜਿਹੜਾ ਉਹ ਨੱਪ ਦਿਆਂਗੇ, ਕਿਉਂਕਿ ਗੀਤ ਜਿਹਾ ਸੁਣਿਆ ਸੀ, ਝਾੜੂ ਵਾਲਾ ਬਟਨ ਦਬਾ ਦਿਓ ਪੰਜਾਬੀਓ, ਤੇ ਪੰਜਾਬੀਆਂ ਨੇ ਫਿਰ ਝਾੜੂ ਵਾਲਾ ਬਟਨ ਦਬਾਤਾ। ਤੇ ਦੁਬਾਰਾ ਤੋਂ ਫੇਰ ਫੇਰ ਆ ਜਿਹੜਾ ਹੁਣ ਇਹਨਾਂ ਬੇਰੁਜ਼ਗਾਰਾਂ ਨੂੰ ਸਾਂਝਾ ਮੋਰਚਾ ਬਣਾ ਕੇ ਪ੍ਰਦਰਸ਼ਨ ਕਰਨਾ ਪਿਆ। ਤੇ ਇਸ ਸਾਂਝੇ ਮੋਰਚੇ ਵੱਲੋਂ ਇਹ ਐਲਾਨ ਕੀਤਾ ਗਿਆ ਕਿ ਆਉਣ ਵਾਲੀ ਲੋਹੜੀ ਦੇ ਸਮੇਂ ਆ ਜਿਹੜਾ ਤੇਰਾਂ ਤਰੀਕ ਨੂੰ ਜੋ ਲੋਹੜੀ ਮਨਾਈ ਜਾਣੀ ਹੈਗੀ ਆ, ਉਹ ਇਹਨਾਂ ਬੇਰੁਜ਼ਗਾਰਾਂ ਵੱਲੋਂ ਆ ਜਿਹੜਾ ਜਿਹੜੇ ਸਿੱਖਿਆ ਤੇ ਸਿਹਤ ਦੇ ਨਾਲ ਸੰਬੰਧਿਤ ਆ, ਇਹਨਾਂ ਨੇ ਚਾਰਾਂ ਥਾਵਾਂ ਦੇ ਉੱਤੇ ਆ ਜਿਹੜਾ ਮੰਤਰੀਆਂ ਦੀਆਂ ਕੋਠੀਆਂ ਦੇ ਅੱਗੇ ਬੇਰੁਜ਼ਗਾਰਾਂ ਵੱਲੋਂ ਲੋਹੜੀ ਮਨਾਉਣ ਦਾ ਜਿਹੜਾ ਉਹ ਐਲਾਨ ਕੀਤਾ ਗਿਆ। ਤੇ ਨਾਲ ਹੀ ਜਿਹੜੇ ਇਹਨਾਂ ਆਮ ਆਦਮੀ ਵਾਲਿਆਂ ਨੇ ਲੋਕਾਂ ਦੇ ਨਾਲ ਵਾਅਦੇ ਕੀਤੇ ਸੀ, ਬੇਰੁਜ਼ਗਾਰਾਂ ਦੇ ਨਾਲ ਵਾਅਦੇ ਕੀਤੇ ਸੀ, ਇਹ ਕਹਿੰਦੇ ਸੀ ਕਿ ਕੋਈ ਵੀ ਟੈਂਕੀਆਂ ਤੇ ਨਹੀਂ ਚੜੂਗਾ, ਪ੍ਰੋਪਰ ਹਰ ਸਾਲ ਭਰਤੀ ਆਇਆ ਕਰੂਗੀ, ਪੂਰੇ ਦਾ ਪੂਰਾ ਇਹ ਹੋਊਗਾ ਵੀ ਇੰਨੇ ਸਮੇਂ ਬਾਅਦ ਪੇਪਰ ਹੋ ਜਾਇਆ ਕਰੂਗਾ, ਇੰਨੇ ਸਮੇਂ ਬਾਅਦ ਭਰਤੀ ਆਇਆ ਕਰੂਗੀ, ਰਿਜ਼ਲਟ ਆ ਜਾਇਆ ਕਰੂਗਾ, ਉਹ ਕੱਖ ਵੀ ਨਹੀਂ ਹੋ ਰਿਹਾ ਗਾ। ਪਰ ਅਸਲੀਅਤ ਇਹ ਹੈਗੀ ਆ ਕਿ ਇਸ ਸਰਕਾਰ ਨੇ ਸਿੱਖਿਆ ਦੇ ਨਾਲ ਸੰਬੰਧਿਤ ਹਾਲ ਤੀਕ ਇੱਕ ਵੀ ਪੋਸਟ ਨਹੀਂ ਕੱਢੀ ਗਈ। ਜਿਹੜਾ ਭਗਵੰਤ ਮਾਨ ਇਹ ਗੱਲ ਕਹਿੰਦਾ ਸੀਗਾ ਜਾਂ ਇਹਦੇ ਚੇਲੇ ਚੌਟੇ ਚਮਚੇ ਚਪਾਟੇ ਜੋ ਵੀ ਇਹ ਗੱਲ ਕਹਿੰਦੇ ਸੀਗੇ ਕਿ ਆਮ ਆਦਮੀ ਪਾਰਟੀ ਨੇ ਵੀ ਭਰਤੀ ਕੱਢਤੀ ਹੈਗੀ ਆ, ਕੋਈ ਵੀ ਇੱਕ ਵੀ ਸਿੰਗਲ ਭਰਤੀ ਕੱਢੀ ਨਹੀਂ ਗੀ। ਤੇ ਇਹ ਵੀ ਕਹਿੰਦੇ ਸੀਗੇ ਕਿ ਸਾਡੇ ਨਾਲ ਇੱਕ ਨਵੰਬਰ ਨੂੰ ਕੋਈ ਮਰਜ਼ੀ ਬਹਿਸ ਕਰ ਲੇ ਤੇ ਮਾਨ ਸਾਹਿਬ ਦੇ ਨਾਲ ਨਾਲ ਸਾਰੀ ਦੀ ਸਾਰੀ ਭਾਵੇਂ ਦੀ ਕੇਜਰੀਵਾਲ ਆ ਜੇ, ਇੱਕ ਵੀ ਬੰਦਾ ਇਹ ਪ੍ਰੂਵ ਕਰਕੇ ਦੱਸ ਦੇਵੇ ਕਿ ਆਮ ਆਦਮੀ ਪਾਰਟੀ ਨੇ ਐਜੂਕੇਸ਼ਨ ਦੇ ਨਾਲ ਸੰਬੰਧਿਤ ਇੱਕ ਵੀ ਨਵੀਂ ਭਰਤੀ ਹੈ ਜਿਹੜੀ ਉਹ ਕੱਢੀ ਹੋਵੇ। ਉਨਾਹਠ ਸੌ ਚੁਰਾਨਵੇਂ ਜੋ ਕਿ ਕਾਂਗਰਸ ਦੁਆਰਾ ਕੱਢੀ ਹੋਈ ਭਰਤੀ ਸੀਗੀ, ਉਹ ਵੀ ਇਹਨਾਂ ਦੁਆਰਾ ਜਿਹੜੀ ਹਾਲ ਤੀਕ ਲਟਕ ਰਹੀ ਹੈਗੀ ਹੈ ਤੇ ਬੇਰੁਜ਼ਗਾਰ ਉਹ ਵਿਚਾਰੇ ਧਰਨੇ ਲਾ ਲਾ ਕੇ ਹੰਭ ਗਏ, ਹੁਣ ਤਾਂ ਉਹਨਾਂ ਦੇ ਮੂੰਹੋਂ ਧਰਨਾ ਵੀ ਨਹੀਂ ਨਿਕਲਦਾ ਪਿਆ। ਦੂਸਰੀ ਗੱਲ, ਕਾਂਗਰਸ ਦੀ ਸਰਕਾਰ ਵੇਲੇ ਆ ਜਿਹੜੀ ਉਹ ਗਿਆਰਾਂ ਸੌ ਅਠਵੰਜਾ ਅਸਿਸਟੈਂਟ ਪ੍ਰੋਫੈਸਰ ਤੇ ਲਾਇਬ੍ਰੇਰੀਅਨ ਵਾਲੀ ਭਰਤੀ ਆਈ ਸੀਗੀ, ਉਹ ਵੀ ਹਾਲ ਤੀਕ ਲਟਕ ਰਹੀ ਹੈਗੀ ਆ, ਹੁਣ ਤਾਂ ਰੱਦ ਹੀ ਕਰ ਦਿੱਤੀ ਹੈਗੀ ਆ। ਇਸ ਤੋਂ ਇਲਾਵਾ ਸਿੱਖਿਆ ਦੇ ਨਾਲ ਸੰਬੰਧਿਤ ਲੈਕਚਰਾਰਾਂ ਲੈਕਚਰਾਰਾਂ ਦੀ ਜੋ ਨਿਗੁਣੀਆਂ ਜਿਹੀਆਂ ਪੋਸਟਾਂ ਸੀਗੀਆਂ, ਜੋ ਭਰਤੀ ਉਸ ਸਮੇਂ ਆਈ ਸੀਗੀ, ਉਹ ਵੀ ਆ ਜਿਹੜੀ ਰੱਦ ਕਰ ਦਿੱਤੀ ਗਈ ਆ। ਤੇ ਮਾਸਟਰ ਕਾਡਰ ਦੀ ਇਕਤਾਲੀ ਸੌ ਇਕਾਹਠ ਭਰਤੀ ਵੀ ਆ ਜਿਹੜੀ ਹਲੇ ਪੂਰਨ ਤੌਰ ਦੇ ਉੱਤੇ ਸਿਰੇ ਨਹੀਂ ਚੜ੍ਹੀ ਗਈ, ਉਹ ਵੀ ਆ ਜਿਹੜੀ ਕਾਂਗਰਸ ਨੇ ਕੱਢੀ ਸੀਗੀ ਤੇ ਹਾਲ ਤੀਕ ਆ ਜਿਹੜੀ ਉਹ ਵੀ ਪੂਰ ਨਹੀਂ ਚੜ੍ਹੀ ਗਈ। ਕੁਛ ਕੁ ਬੰਦੇ ਜੁਆਇਨ ਕਰ ਗਏ, ਹਲੇ ਮਗਰਲੀਆਂ ਲਿਸਟਾਂ ਆਉਣੀਆਂ ਬਾਕੀ ਹੈਗੀਆਂ ਤੇ ਨਵੀਂ ਭਰਤੀ ਦੇਣ ਦੀ ਗੱਲ ਆ ਜਿਹੜੀ ਉਹ ਬਹੁਤ ਦੂਰ ਆ। ਇਸੇ ਕਰਕੇ ਬੇਰੁਜ਼ਗਾਰਾਂ ਨੇ ਜਿਹੜਾ ਚਾਰ ਥਾਵਾਂ ਦੇ ਉੱਤੇ ਇਹ ਅਨਾਉਂਸਮੈਂਟ ਕੀਤੀ ਆ ਕਿ ਅਸੀਂ ਚਾਰਾਂ ਥਾਵਾਂ ਦੇ ਉੱਤੇ ਆ ਜਿਹੜੀ ਉਹ ਲੋਹੜੀ ਮਨਾਵਾਂਗੇ। ਇੱਕ ਤਾਂ ਮਲੋਟ ਵਿਖੇ ਆ ਜਿਹੜੀ ਇਹਨਾਂ ਨੇ ਲੋਹੜੀ ਮਨਾਉਣੀ ਹੈਗੀ ਆ, ਦੂਸਰਾ ਕੁਲਤਾਰ ਸਿੰਘ ਸੰਧਵਾਂ ਜੋ ਸਪੀਕਰ ਸਾਹਿਬ ਨੇ ਉਹਨਾਂ ਦੇ ਬਾਰਾਂ ਅੱਗੇ ਲੋਹੜੀ ਮਨਾਉਣੀ ਹੈਗੀ ਆ, ਤੇ ਭਗਵੰਤ ਮਾਨ ਦੀ ਕੋਠੀ ਦੇ ਅੱਗੇ ਲੋਹੜੀ ਮਨਾਉਣੀ ਆ, ਤੇ ਖੇਡ ਮੰਤਰੀ ਮੀਤ ਹੇਅਰ ਉਹਨਾਂ ਦੇ ਬਾਰ ਅੱਗੇ ਵੀ ਜਿਹੜੇ ਇਹਨਾਂ ਬੇਰੁਜ਼ਗਾਰਾਂ ਨੇ ਲੋਹੜੀ ਮੰਨਣ ਮਨਾਉਣ ਦਾ ਜਿਹੜਾ ਉਹ ਐਲਾਨ ਕੀਤਾ ਹੈਗਾ ਤੇ ਬੇਰੁਜ਼ਗਾਰਾਂ ਨੂੰ ਅਪੀਲ ਵੀ ਕੀਤੀ ਹੈਗੀ ਆ। ਵੀਡੀਓ ਕਲਿੱਪ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬੇਰੁਜ਼ਗਾਰ ਸਾਂਝੇ ਮੋਰਚੇ ਦੇ ਪ੍ਰਧਾਨ ਸੁਖਵਿੰਦਰ ਢਿੱਲਵਾਂ ਵੱਲੋਂ ਜਿਹੜਾ ਇਹ ਬਿਆਨ ਆ ਜਿਹੜਾ ਉਹ ਦਿੱਤਾ ਜਾ ਰਿਹਾ।
ਸੋ ਸਾਥੀਓ, ਤੇਰਾਂ ਜਨਵਰੀ ਨੇੜੇ ਆ ਰਹੀ ਹੈ।
ਤੇਰਾਂ ਜਨਵਰੀ ਨੂੰ ਆਪਾਂ ਚਾਰ ਥਾਵਾਂ ਤੇ ਕੋਸ਼ਿਸ਼ ਕਰਾਂਗੇ, ਪੰਜਵਾਂ ਵੀ ਪਟਿਆਲੇ ਦੇ ਵਿੱਚ ਵੀ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦੀ ਕੋਠੀ ਅੱਗੇ। ਚਾਰ ਥਾਵਾਂ ਆਪਾਂ ਡਿਸਾਈਡ ਕਰ ਲਈਆਂ ਨੇ, ਜਿਹਦੇ ਵਿੱਚੋਂ ਮੁੱਖ ਮੰਤਰੀ ਪੰਜਾਬ ਦੀ ਕੋਠੀ ਅੱਗੇ ਸੰਗਰੂਰ, ਖੇਡ ਮੰਤਰੀ ਸਾਬਕਾ ਸਿੱਖਿਆ ਮੰਤਰੀ ਗੁਰਮੀਤ ਸਿੰਘ ਮੀਤ ਹੇਅਰ ਦੀ ਕੋਠੀ ਅੱਗੇ ਬਰਨਾਲੇ, ਡਾਕਟਰ ਬਲਜੀਤ ਕੌਰ ਬਾਲ ਵਿਕਾਸ ਅਤੇ ਸਮਾਜ ਭਲਾਈ ਮੰਤਰੀ ਮਲੋਟ, ਸਪੀਕਰ ਪੰਜਾਬ ਵਿਧਾਨ ਸਭਾ ਕੁਲਤਾਰ ਸੰਧਵਾਂ ਦੀ ਕੋਠੀ ਅੱਗੇ ਕੋਟਕਪੂਰਾ। ਇਹਨਾਂ ਥਾਂ ਚਾਰ ਥਾਵਾਂ ਤੇ ਆਪਾਂ ਟਾਰਗੇਟ ਕੀਤਾ ਕਿ ਇਹਨਾਂ ਚਾਰ ਥਾਵਾਂ ਤੇ ਆਪਾਂ ਪ੍ਰੋਟੈਸਟ ਕਰਾਂਗੇ, ਸੰਘਰਸ਼ੀ ਲੋਹੜੀ ਮਨਾਵਾਂਗੇ। ਸਰਕਾਰ ਦੇ ਲਾਰੇ ਜਿਹੜੇ ਪੰਜਾਬ ਦੇ ਬੇਰੁਜ਼ਗਾਰਾਂ ਦੇ ਨਾਲ, ਪੰਜਾਬ ਦੇ ਲੋਕਾਂ ਦੇ ਨਾਲ ਕੀਤੇ ਹੋਏ ਹੈ, ਸਾਡੀਆਂ ਮਾਤਾਵਾਂ ਨੂੰ ਹਜ਼ਾਰ ਰੁਪਏ ਪ੍ਰਤੀ ਮਹੀਨਾ ਦਾ ਕੀਤੇ ਹੋਏ ਨੇ, ਉਹਨਾਂ ਸਾਰੇ ਲਾਰਿਆਂ ਨੂੰ ਫੂਕ ਕੇ ਪੰਜਾਬ ਦੇ ਮੀਡੀਆ ਵਿੱਚ, ਸੋਸ਼ਲ ਮੀਡੀਆ ਵਿੱਚ, ਪੰਜਾਬ ਦੇ ਲੋਕਾਂ ਦੇ ਵਿੱਚ ਇਸ ਗੱਲ ਦੀ ਆਪਣੀ ਪੋਲੀਟਿਕਸ ਲੈ ਕੇ ਜਾਵਾਂਗੇ ਕਿ ਸਰਕਾਰ ਨੇ ਲੋਕਾਂ ਦੇ ਨਾਲ ਝੂਠੇ ਵਾਅਦੇ ਕੀਤੇ ਸੀ, ਅਜੇ ਤੱਕ ਪੂਰੇ ਨਹੀਂ ਕੀਤੇ।
ਤੁਹਾਡੇ ਲਈ ਇਹ ਹੈਗਾ ਕਿ ਜੋ ਜੋ ਵੀ ਇਹ ਆਰਗੇਨਾਈਜੇਸ਼ਨ ਵੱਲੋਂ ਸੱਦੇ ਲਾਏ ਜਾ ਰਹੇ ਹੈਗੇ ਆ, ਉਹਨਾਂ ਦੇ ਵਿੱਚ ਜਿੰਨੇ ਵੀ ਲੋਕ ਆਪਣੇ ਆਪ ਨੂੰ ਬੇਰੁਜ਼ਗਾਰ ਸਮਝਦੇ ਆ ਤੇ ਜਿਨ੍ਹਾਂ ਨੂੰ ਇਹ ਲੱਗਦਾ ਹੈਗਾ ਵੀ ਭਾਈ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਮੂਰਖ ਬਣਾਇਆ, ਬੇਵਕੂਫ ਬਣਾਇਆ, ਤੇ ਜਿਹੜੇ ਆਪਣੇ ਆਪ ਨੂੰ ਪੜ੍ਹੇ ਲਿਖੇ ਸਮਝਦੇ ਹੈਗੇ ਆ, ਉਹਨਾਂ ਨੂੰ ਆ ਜਿਹੜਾ ਇਸ ਸੰਘਰਸ਼ੀ ਲੋਹੜੀ ਦੇ ਉੱਤੇ ਜਿਹੜਾ ਲਾਜ਼ਮੀ ਬੇਰੁਜ਼ਗਾਰਾਂ ਦਾ ਸਾਥ ਦੇਣਾ ਚਾਹੀਦਾ, ਕਿਉਂਕਿ ਲੋਹੜੀ ਦਾ ਤਿਉਹਾਰ ਆ ਜਿਹੜਾ ਉਹ ਸੰਘਰਸ਼ ਤੋਂ ਪ੍ਰੇਰਿਤ ਆ। ਕਿਉਂਕਿ ਆਮ ਤੌਰ ਦੇ ਉੱਤੇ ਇਹ ਕਿਹਾ ਜਾਂਦਾ ਸੀਗਾ ਕਿ ਅਕਬਰ ਮਹਾਰਾਜ ਦਾ ਜਿਹੜਾ ਰਾਜ ਆ ਉਹ ਬਹੁਤ ਜ਼ਿਆਦਾ ਇਤਿਹਾਸ ਦੇ ਵਿੱਚ ਮੰਨਿਆ ਜਾਂਦਾ ਕਿ ਬਹੁਤ ਜ਼ਿਆਦਾ ਲੋਕ ਕਲਿਆਣ ਵਾਲਾ ਰਾਜ ਸੀਗਾ, ਪਰ ਇਸੇ ਲੋਕ ਕਲਿਆਣ ਵਾਲੇ ਰਾਜ ਦੇ ਵਿੱਚ ਦੁੱਲੇ ਭੱਟੀ ਨੇ ਆਪਦੀਆਂ ਜ਼ਮੀਨਾਂ ਤੇ ਆਪਦੇ ਹੱਕਾਂ ਦੇ ਲਈ ਜਿਹੜੀ ਬਗਾਵਤ ਕੀਤੀ ਸੀ। ਤੇ ਜਿਹੜੇ ਲੋਹੜੀ ਦੇ ਉੱਤੇ ਗੀਤ ਗਾਏ ਜਾਂਦੇ ਦੁੱਲੇ ਭੱਟੀ ਦੇ, ਉਹ ਸਾਡੇ ਪੰਜਾਬੀਆਂ ਦੇ ਹੀ ਆ। ਤੇ ਕਿਤੇ ਨਾ ਕਿਤੇ ਪੰਜਾਬੀ ਆ ਜਿਹੜੇ ਉਮੀਦ ਕਰਦਾ ਕਿ ਇਹ ਗੱਲ ਸੋਚਣਗੇ ਵੀ ਲਾਜ਼ਮੀ, ਤੁਹਾਡੇ ਨਾਲ ਕਿੱਥੇ ਧੋਖਾ ਹੋਇਆ। ਧੋਖਾ ਤੁਹਾਡੇ ਨਾਲ ਹੋਇਆ, ਮੈਂ ਦੱਸ ਚੁੱਕਿਆ, ਇੱਕ ਵੀ ਭਰਤੀ ਤੁਹਾਨੂੰ ਦਿੱਤੀ ਨਹੀਂ ਗਈਗੀ। ਆਉਣ ਵਾਲੇ ਦਿਨਾਂ ਦੇ ਵਿੱਚ ਅਪੀਲ ਵੀ ਆ ਜੋ ਜਥੇਬੰਦੀ ਵੱਲੋਂ ਉਹ ਤੁਹਾਡੇ ਤੀਕ ਇਹ ਪਹੁੰਚਦੀ ਆ, ਪਹੁੰਚਦੀ ਕੀਤੀ ਅਸੀਂ, ਤੇ ਤੁਹਾਡੀ ਜ਼ਿੰਮੇਵਾਰੀ ਹੈਗੀ ਕਿ ਇਸ ਅਪੀਲ ਨੂੰ ਜਿਹੜਾ ਹੋਰਨਾਂ ਬੇਰੁਜ਼ਗਾਰਾਂ ਤੀਕ ਤੁਸੀਂ ਪੁੱਜਦਾ ਕਰਨਾ ਹੈਗਾ। ਤੇ ਉਮੀਦ ਕਰਦਾ ਕਿ ਮੰਗਾਂ ਮਸਲੇ ਆ ਜਿਹੜੇ ਤੁਹਾਨੂੰ ਪਤਾ ਹੀ ਹੋਣਗੇ, ਵੈਸੇ ਮੋਟੇ ਤੌਰ ਦੇ ਉੱਤੇ ਤੁਹਾਨੂੰ ਦੱਸ ਦਈਏ ਕਿ ਨਵੀਂ ਭਰਤੀ ਦੀ ਡਿਮਾਂਡ ਕਰਦੇ ਆ ਬੀਐਡ ਟੈਟ ਪਾਸ ਬੇਰੁਜ਼ਗਾਰ ਅਧਿਆਪਕ ਯੂਨੀਅਨ ਵੱਲੋਂ। ਇੱਕ ਪਚਵੰਜਾ ਪਰਸੈਂਟ ਵਾਲੀ ਜੋ ਉਹਨਾਂ ਦੇ ਉੱਤੇ ਸ਼ਰਤ ਮੜ੍ਹੀ ਗਈ ਹੈਗੀ ਉਹ ਰੱਦ ਹੋਣੀ ਚਾਹੀਦੀ ਆ। ਆਰਟ ਐਂਡ ਕਰਾਫਟ ਦੀਆਂ ਪੋਸਟਾਂ ਆਉਣੀਆਂ ਚਾਹੀਦੀਆਂ, ਮਲਟੀਪਰਪਜ਼ ਹੈਲਥ ਵਰਕਰ ਯੂਨੀਅਨ ਦੀਆਂ ਪੋਸਟਾਂ ਆਉਣੀਆਂ ਚਾਹੀਦੀਆਂ, ਤੇ ਨਾਲ ਹੀ ਜੋ ਸਾਥੀ ਇਹਨਾਂ ਦੇ ਓਵਰੇਜ ਹੋ ਗਏ ਹੈਗੇ ਆ ਉਹਨਾਂ ਨੂੰ ਆ ਜਿਹੜਾ ਓਵਰੇਜ ਦੇ ਵਿੱਚੋਂ ਰਿਲੈਕਸੇਸ਼ਨ ਦਿੱਤੀ ਜਾਵੇ। ਇਹ ਮੰਗਾਂ ਹੈਗੀਆਂ ਮੋਟੇ ਤੌਰ ਦੇ ਉੱਤੇ। ਬਾਕੀ ਹੋਰ ਮੰਗਾਂ ਜਿਹੜੀਆਂ ਇਹਨਾਂ ਦੇ ਜੋ ਮੰਗ ਪੱਤਰ ਹੈਗੇ ਉਹਨਾਂ ਦੇ ਵਿੱਚ ਮੈਂਸ਼ਨ ਹੋਣਗੀਆਂ। ਸੋ ਤੁਹਾਨੂੰ ਬੇਨਤੀ ਹੈਗੀ ਕਿ ਇਸ ਵੀਡੀਓ ਨੂੰ ਜਿਹੜਾ ਵੱਧ ਤੋਂ ਵੱਧ ਕਮੈਂਟ ਕਰਕੇ ਆਪਦੀ ਰਾਏ ਲਾਜ਼ਮੀ ਦਿਓ ਜੀ, ਤੇ ਸ਼ੇਅਰ ਵੀ ਲਾਜ਼ਮੀ ਕਰੋ ਜੀ, ਤੇ ਲਾਈਕ ਲਾਜ਼ਮੀ ਕਰਨਾ ਹੈਗਾ।
ਇੰਨੀਆਂ ਗੱਲਾਂ ਦੇ ਨਾਲ ਤੁਹਾਡਾ ਬਹੁਤ ਬਹੁਤ ਧੰਨਵਾਦ। ਉਮੀਦ ਕਰਦਾ ਕਿ ਤੁਸੀਂ ਇਹ ਵੀਡੀਓ ਨੂੰ ਆ ਜਿਹੜਾ ਹੋਰਨਾਂ ਸਾਥੀਆਂ ਤੱਕ ਪਹੁੰਚਦੀ ਕਰੋਗੇ। ਮਿਹਰਬਾਨੀ।